ਜ਼ਿਲ੍ਹਾ ਤਰਨਤਾਰਨ ਦੇ ਥਾਣਾ ਵਲਟੋਹਾ ਦੀ ਪੁਲਿਸ ਵੱਲੋਂ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕਰ 515 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਡੀਐਸਪੀ ਪ੍ਰੀਤਿੰਦਰ ਸਿੰਘ ਨੇ ਦੱਸਿਆ ਕਿ ਨਸ਼ਾ ਤਸਕਰਾ ਅਤੇ ਮਾੜੇ ਅਨਸਰਾਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਥਾਣਾ ਵਲਟੋਹਾ ਦੀ ਪੁਲਿਸ ਟੀਮ ਵੱਲੋਂ ਗੁਪਤ ਸੂਚਨਾ ਦੇ ਆਧਾਰ 'ਤੇ ਪਿੰਡ ਬਹਾਦਰਨਗਰ ਦੇ ਕੋਲ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਦੌਰਾਨ ਇੱਕ ਕ੍ਰੈਟਾ ਗੱਡੀ ਨੂੰ ਰੋਕ ਕੇ ਉਸ ਵਿੱਚ ਸਵਾਰ ਤਿੰਨ ਵਿਅਕਤੀਆਂ ਦੀ ਚੈਕਿੰਗ ਕਰਨ ਤੇ ਉਨ੍ਹਾਂ પાસે 515 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਹਨਾਂ ਤਿੰਨਾਂ ਖਿਲਾਫ ਮਾਮਲਾ ਦਰਜ ਕਰ ਇਹਨਾਂ ਤੋਂ ਅੱਗੇ ਪੁੱਛਗਿੱਛ ਕੀਤੀ ਜਾਵੇਗੀ। ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਜਿੱਥੇ ਵੋਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਚਕਨੀ ਤੇ ਦਰੁਸਤੀ ਜਿਹੜੀ ਬਰਤੀ ਜਾ ਰਹੀ ਹੈ। ਉਸੇ ਤਹਿਤ ਸ਼੍ਰੀ ਅਸ਼ਵਨੀਪੂਰ ਆਈਪੀਐਸ ਅਸਸਪੀ ਤਰਨਤਾਲ ਸ਼੍ਰੀ ਅਜੇ ਰਾਜ ਸਿੰਘ ਐਸਪੀਡੀ ਤਰਨਤਾਰਨ ਵਿਆਹ ਹਦਾਇਤਾਂ ਦੇ ਤਹਿਤ ਜਿਹੜੀ ਆ ਬਲਟੋਆ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹਾਸਲ ਹੋਈ। ਜਦੋਂ ਕਿ ਇੱਕ ਜੁਆਇੰਟ ਇਵੈਂਟ ਕੀਤਾ ਗਿਆ ਬੀਐਸਐਫ ਤੇ ਪੰਜਾਬ ਪੁਲਿਸ ਨੇ ਸਾਂਝੀ ਬਲਤਦਾ ਦਾ ਇਹ ਨਤੀਜਾ ਹੈ ਜਿਹੜੀ ਇਹ ਸਫਲਤਾ ਹਾਸਲ ਹੋਈ ਆ ਇਹਦੇ ਵਿੱਚ ਜਿਹੜੀ ਇਨਫੋਰਮੇਸ਼ਨ ਬੇਸ ਦੇ ਉੱਤੇ ਨਾਕਾਬੰਦੀ ਜਿਹੜੀ ਆ ਉਹ ਭਾਤਨਗਰ ਕੀਤੀ ਹੋਈ ਸੀ ਤੇ ਨਾਕਾਬੰਦੀ ਦੌਰਾਨ ਇੱਕ ਜਿਹੜੀ ਆ ਕ੍ਰੇਟਾ ਕਾਰ ਜਿਹੜੀ ਇਸ ਆਪਰੇਸ਼ਨ ਦੇ ਦੌਰਾਨ ਰਿਕਵਰ ਕੀਤੀ ਆ ਤੇ ਸੁਖਵੀਰ ਸਿੰਘ ਰਵਿੰਦਰ ਸਿੰਘ ਤੇ ਮਨਪ੍ਰੀਤ ਤਿੰਨ ਜਿਹੜੇ ਵਿਅਕਤੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਨੇ ਤੇ ਤਿੰਨਾਂ ਦੇ ਕੋਲੋਂ ਜਿਹੜੀ ਆ ਪਹਿਲਾਂ 260 ਗ੍ਰਾਮ ਜਿਹੜੀ ਆ ਹੈਰੋਨ ਰਿਕਵਰ ਹੋਈ ਤੇ ਫਿਰ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਗਈ ਤੇ ਫਰਦਰ ਨਕਸ਼ਾ ਮੁਤਾਬਕ 255 ਗ੍ਰਾਮ ਜਿਹੜੀ ਆ ਹੈਰੋਨ ਹੋਰ ਰਿਕਵਰ ਹੋਈ ਜੀ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਸ ਕਾਰ ਦੇ ਵਿੱਚ ਜਿਹੜੇ ਹੋਰ ਤਿੰਨ ਵਿਅਕਤੀ ਨੇ ਜਿਹੜੇ ਗੱਡੀ ਦੇ ਵਿੱਚੋਂ ਨਿਕਲ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਜਿਨ੍ਹਾਂ ਦੇ ਨਾਮ ਸੀ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਇਹਦੇ ਵਿੱਚ ਜਿਹੜੀ ਆਪਰੇਸ਼ਨਲ ਵਰਕ ਆ ਉਹਦੇ ਵਿੱਚ ਸਾਨੂੰ ਜਿਹੜਾ ਉਹ ਖਿਆਈ ਆਉਂਦੀ ਆ ਇਹਨਾਂ ਨੂੰ ਗ੍ਰਿਫਤਾਰ ਜਲ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰਨ ਲਿਆਵਾਂਗਾ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਬੀਐਸਐਫ ਤੇ ਪੰਜਾਬ ਪੁਲਿਸ ਆ ਜਿੱਥੇ ਬਾਰਡਰ ਦੇ ਵਿੱਚ ਕੰਮ ਨਹੀਂ ਆ ਉੱਥੇ ਅਸੀਂ ਫੀਲਡ ਇਲਾਕੇ ਦੇ ਵਿੱਚ ਵੀ ਜੁਆਇੰਟ ਆਪਰੇਸ਼ਨ ਕਰਦੇ ਰਹੇ ਹਾਂ ਜਿੱਥੇ ਸਾਨੂੰ ਇਹ ਕਾਮਯਾਬੀ ਮਿਲੀ ਆ ਜਿਹਦੇ ਵਿੱਚ 515 ਗ੍ਰਾਮ ਜਿਹੜੀ ਹੈਰੋਨ ਰਿਕਵਰ ਹੋਈ ਆ ਜਿਸ ਸੰਬੰਧੀ ਥਾਣਾ ਬਲਟੋਆ ਵੀ ਕੇ ਐਫਆਈਆਰ ਨੰਬਰ 36 ਡੇਟਡ 13 5 24 ਜਿਹੜੀ 21 ਅ ਐਨਡੀਪੀਆਰ ਸੈੱਲ ਦੇ ਥੱਲੇ ਜਿਹੜਾ ਮੁਕੇਸ਼ ਰਜਿਸਟਰ ਕੀਤਾ ਗਿਆ ਉਥੇ ਨਾਲ ਦੀ ਨਾਲ ਜਿਹੜੀ ਸਾਡੀ ਬਾਰਡਰ ਤੇ ਵੀ ਸਾਂਝੀ ਬਲਤਾ ਉਹ ਵੀ ਬੜੀ ਜਿਹੜੀ ਆ ਪੋਜੀਟਿਵ ਰਿਜ਼ਲਟ ਲਿਆ ਰਹੀ ਹੈ ਉਸੇ ਤਰ੍ਹਾਂ ਮੈਂ ਦੱਸਣਾ ਚਾਹੁੰਦਾ ਇੱਕ ਹੋਰ ਐਫਆਈਆਰ ਜਿਹੜੀ ਆ ਉਹ ਥਾਣਾ ਬਲਟੋਆ ਵਿਖੇ ਦਰਜ ਹੋਈ ਆ ਤੇ ਕਾਲੀਆ ਪਿੰਡ ਦੇ ਇਲਾਕੇ ਦੇ ਵਿੱਚ ਇੱਕ ਪੈਕੇਟ ਪਿਆ ਦਿਖਾਈ ਦਿੱਤਾ ਜਿਸ ਦਾ ਸਾਂਝਾ ਆਪਰੇਸ਼ਨ ਪੰਜਾਬ ਪੁਲਿਸ ਤੇ ਬੀਐਸਐਫ ਨੇ ਰਲ ਕੇ ਕੀਤਾ ਤੇ ਪੈਕੇਟ ਦੇ ਵਿੱਚ ਜਦੋਂ ਉਹਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਹਰ ਹਰ ਕਬਰ ਜਿਹੜੀ ਆ ਇਹ ਹੈਰਨ ਨੂੰ ਰਿਕਵਰ ਕਰਕੇ ਇਹਦਾ ਵੀ ਜਿਹੜਾ ਵੱਖਰਾ ਕੇਸ ਤਾਂ ਥਾਣਾ ਬਲਟੋਆ ਵਿਖੇ ਦਰਜ ਰਜਿਸਟਰ ਕਰਾਇਆ ਗਿਆ ਦੋਨਾਂ ਮੁਕਦਮਿਆਂ ਦੀ ਜਿਹੜੀ ਤਫ਼ਤੀਸ਼ ਆ ਉਹ ਜਾਰੀ ਹੈ ਤੇ ਜਿਹੜੇ ਜੋਸ਼ੀ ਗ੍ਰਿਫਤਾਰ ਕੀਤੇ ਨੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜ ਜਿਹੜੇ ਆ ਉਹ ਵੀ ਖੰਘਾਲੇ ਜਾਣਗੇ ਤੇ ਨਾਲ ਦੀ ਨਾਲ ਜਿਹੜੀ ਹੈਰਨ ਬਾਰਡਰ ਤੋਂ ਮਿਲੀ ਆ ਉਹ ਸਬੰਧੀ ਵੀ ਜਿਹੜੀ ਸਾਡੀ ਟੈਕਨੀਕਲ ਐਨਾਲਿਸਿਸ ਆ ਡੰਪ ਚੁੱਕਣਾ ਜਾਂ ਜਿਹੜੀ ਮੈਨੂਅਲ ਇਨਫੋਰਮੇਸ਼ਨ ਆ ਉਹਨੂੰ ਡਿਵੈਲਪ ਕਰਕੇ ਜਿਹੜੇ ਇਹਦੇ ਵਿੱਚ ਸ਼ਾਮਲ ਵਿਅਕਤੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਰਿਹਾ ਹੈ